ਆਈ ਗੋ ਆਈ ਗੋ ਆਈ ਗੋ ਆਈ ਗੋ ਸਾਡੇ ਯਾਰ ਇੱਧਰ ਰੋਕੋ ਇਹ ਸਮਝਾਉਂਦਾ ਕਿ ਭੈਣ ਲੈ ਲੋੜੇ ਤੈਨੂੰ ਡੰਗਾ ਇੱਥੇ ਇਹ ਬੰਦਾ ਨੂੰ ਕਹਿਣ ਨੂੰ ਕਿ ਤੂੰ ਘਰ ਦਾ ਬਣਾਇਆ ਤੂੰ ਪਹਿਲਾਂ ਠੋਕ ਰਿਹਾ ਇਹ ਭੱਲਾ ਹੁਣ ਬਿਠਾ ਆਇਆ ਤੂੰ ਮੇਰੇ ਘੋਟ ਲੈ ਕੇ ਰੱਖ ਲਿਆ ਰਾਤ ਤੇਰੀ ਕੋਲ ਦਾ ਕਰਕੇ ਛੁਗਿਆ ਮਾਰ ਲਈ ਇਹ ਕਿਹੜੀ ਗੱਲ ਸੁਣਦਾ ਤੂੰ ਕਿਹਜੋੜ ਕਰਨਾ ਕਰਦਾ ਨਹੀਂ ਕਰਦਾ ਹਾਂ ਜੀ ਜੀ ਤੁਹਾਡੇ ਸਮਾਜ ਦੇ ਵਿੱਚ ਕੇਹੇ ਵੀ ਪਰਗੋ ਦਾ ਕੋਈ ਰਾਜਨੀਤਿਕ ਬੰਦਾ ਬਾਰੀ ਆਏ ਲੋਕਾਂ ਦਾ ਕੋਈ ਵੋਟਰ ਕਾਰਡ ਬਣਾ ਕੇ ਦਿੰਦਾ ਜੋ ਐਮਸੀ ਨੂੰ ਵੀ ਬਖਿਆ ਜਾਏਗਾ ਮੱਲੇ ਵਾਲੇ ਇਕੱਠੇ ਹੋ ਗਏ ਜੋ ਅੱਜ ਇਸ ਬੰਦੇ ਦਾ ਹਲਕੀ ਕਮਲਿਆਂ ਆਵੇਂਗੇ ਉਹੀ ਹਾਲ ਐਮਸੀ ਨਾਲ ਵੀ ਹੋਵੇਗਾ ਐਮਸੀ ਨੂੰ ਵੀ ਵਾਰਨਿੰਗ ਹੈ ਵੀ ਕੋਈ ਵੀ ਇੱਦਾਂ ਦੀ ਤਾਕਤ ਰਾਸ਼ਨ ਕਾਰਡ ਵੋਟਰ ਕਾਰਡ ਨਾ ਬਣਾਉਣ ਦੀ ਕੋਸ਼ਿਸ਼ ਕਰੇ ਤੇ ਸਾਡੀ ਅਪੀਲ ਵੀ ਹੈਗੀ ਹੈ ਤੇ ਸਾਡੀ ਵਾਰਨਿੰਗ ਵੀ ਹੈਗੀ ਹੈ ਮੈਂ ਮਾਰਨ ਗਾਜਾ 18 ਮਿਲਾਵਾ ਖਾਸਾ ਬੋਲਣਾ ਅੱਛਾ ਤੁਹਾਨੂੰ ਚਲੋ ਮੇਰਾ ਕੰਮ ਹੈ ਪਰੋਟੀ ਦਾ ਜੀ ਮੈਨੂੰ ਕੋਈ ਕਹਿੰਦਾ ਮੈਨੂੰ ਮਕਾਨ ਦਵਾ ਦਿਓ ਮੈਂ ਉਹਨੂੰ ਮਕਾਨ ਦਵਾਉਣ ਦੀ ਕੋਸ਼ਿਸ਼ ਕਰਨਾ ਹੈ ਜਿਹੜੀ ਚੀਜ਼ ਦਾ ਮੁੱਲ 10 ਲੱਖਾ ਤੁਸੀਂ ਉਹੀ ਮਕਾਨ 20 ਲੱਖ ਦੇ ਵਗਾ ਦੇ ਦਿਨ ਉਹਦੇ ਬਾਰੇ ਕੀ ਕਹਿਣਾ ਬਰ ਉਹ ਨਹੀਂ ਲਈ ਮੈਂ ਚੁਣਿਆ ਅੱਜ ਤੋਂ ਇਹ ਕੰਮ ਮੈਂ ਨਹੀਂ ਗੱਲ ਇਦਾਂ ਜੀ ਸਾਡੇ ਮਹੱਲੇ ਦੇ ਵਿੱਚ ਬਗਲਾ ਦੇਸ਼ੀ ਤੋਂ ਕੁਝ ਲੋਕ ਆ ਕੇ ਇੱਥੇ ਕਿਰਾਏ ਤੇ ਮਕਾਨ ਲਿਆ ਹੈ ਕੁਝ ਲੋਕ ਤੇ ਇਹੋ ਜਿਹਾ ਉਹਨਾਂ ਨੇ ਆਪਣੇ ਰਾਸ਼ਨ ਕਾੜੀ ਬਣਾ ਲਿਆ ਔਰ ਮਕਾਨੇ ਦੀ ਰਸੀਦ ਕਾਲੀਆਂ ਉਹ ਕੀ ਹੈ ਵੀ ਉਹ ਇੱਥੇ ਦੇ ਦੋ ਤਿੰਨ ਦਲਾਲ ਹੈਗੇ ਆ ਜਿਹੜਾ ਇਹ ਕੰਮ ਕਰਦੇ ਆ ਮੁਸਲਮਾਨਾਂ ਕੋ ਨੂੰ ਕਹਿੰਦੇ ਆ ਵੀ ਤਾ ਨਹੀਂ ਮਕਾਨ ਲੈਣਿਆ ਕਿਉਂਕਿ ਜਿਹੜਾ ਮਕਾਨ 10 ਲੱਖ ਦਾ ਹੈ ਉਹਨਾਂ ਨੂੰ 15-15 ਲੱਖ ਦਾ ਆਪਣੀ ਦਲਾਲੀ ਪਿੱਛੇ ਇਹ ਉਹਨਾਂ ਨੂੰ ਲੈ ਕੇ ਦਿੰਦੇ ਆ ਜਦੋਂ ਉਹ ਸਾਡੇ ਮਹੱਲੇ ਚ ਆ ਕੇ ਬਸ ਜਾਂਦੇ ਆ ਤਾਂ ਇੱਕ ਮਕਾਨ ਦੇ ਅੰਦਰ 50-50 ਲੋਕ ਰਹਿ ਰਿਆ ਔਰ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੈਗੀ ਸਾਡੇ ਸ਼ਹਿਰ ਦੇ ਅੰਦਰ ਕਾਫੀ ਲੁੱਟਖਾ ਹੋ ਰਹੀਆਂ ਤੇ ਸਾਨੂੰ ਇੱਕ ਖਤਰਾ ਸਾਡੀਆਂ ਧੀਆ ਭੈਣਾਂ ਨੂੰ ਖਤਰਾ ਹੈ ਕਿਉਂਕਿ ਸਾਡੀਆਂ ਧੀਆ ਭੈਣਾਂ ਇੱਥੇ ਨੰਗਦੀਆਂ ਤੇ ਪੰਜਾਬ ਪੰਜਾਬ ਜਿਹੜੇ ਮਿਸਟਰਡੇ ਉੱਥੇ ਖੜੇ ਰਹਿੰਦੇ ਆ ਇਸਰਕੇ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਇਹੋ ਜਿਹੇ ਬੰਦੇ ਵੈਰੀਫਿਕੇਸ਼ਨ ਕੀਤੀ ਜਾਏ ਤੇ ਇਹੋ ਜਿਹੇ ਜਿਹੜੇ ਦਲਾਲ ਆ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਏ ਜੇ ਪੁਲਿਸ ਨਹੀਂ ਕਰੇਗੀ ਇਹਦੇ ਫਿਰ ਲੋਕਾਂ ਨੂੰ ਆਪੋ ਇੱਕ ਇਕਾ ਕੀਤਾ ਤੇ ਮੁਹੱਲੇ ਨਾਲ ਬੇਨਤੀ ਹੈ ਕਿ ਕੋਈ ਵੀ ਆਪਣੀ ਦੁਕਾਨ ਮਕਾਨ ਇਹੋ ਜਿਹੇ ਬੰਦੇ ਨੂੰ ਨਾ ਦਿਓ ਜਿਹਦੇ ਤੇ ਤੁਹਾਨੂੰ ਕੋਈ ਸ਼ੱਕ ਹੈ ਤਾਂ ਜੋ ਇਹ ਸ਼ਹਿਰ ਜਿਹੜਾ ਵਧੀਆ ਤਰੀਕੇ ਨਾਲ ਚੱਲ ਸਕੇ ਵੱਸ ਸਕੇ ਅਰੇ ਸੇਫ ਰਹੀਏ ਅੱਜ ਦੇਖੋ ਬੜੀ ਮੰਦਵਾ ਕੀ ਗੱਲ ਹੈ ਕਿ ਸਾਡੇ ਹੀ ਸਮਾਜ ਦੇ ਕੁਝ ਲੋਕ ਜਿਹੜੇ ਹਿੰਦੂ ਵਿਰੋਧੀ ਬਾਰੀ ਤਾਕਤਾਂ ਜਿਹੜੀਆਂ ਬੰਗਲਾਦੇਸ਼ੀਆ ਰਹਿੰਗੇ ਉਹਨਾਂ ਨੂੰ ਲਿਆ ਕੇ ਕੁਝ ਕਿਤੇ ਨਾ ਕਿਤੇ ਮਕਾਨ ਮਹੱਲਿਆਂ ਦੇ ਵਿੱਚ ਕਿਰਾਏ ਦੇ ਦੇ ਰਹੇ ਨੇ ਕਿਰਾਏ ਦੇ ਦੇਣ ਤੋਂ ਬਾਅਦ ਉਹ ਉਹੀ ਮਕਾਨ ਉਹਨਾਂ ਨੂੰ ਸੇਲ ਕਰਵਾ ਦਿੰਦੇ ਨੇ ਸੇਲ ਕਰਵਾ ਦੋ ਉਹਨਾਂ ਨੂੰ ਮਾਰਕੀਟ ਦੇ ਵਿੱਚ ਦੁਕਾਨਾਂ ਵੀ ਲੈ ਕੇ ਦੇ ਰਹੇ ਨੇ ਸਾਡੀ ਅੱਜ ਸਾਰੇ ਮਹੱਲੇ ਵਸਨੀਕਾਂ ਦੇ ਨਾਲ ਇਕੱਠੇ ਹੋ ਗਏ ਇਹੀ ਅਪੀਲ ਹੈ ਕਿ ਇਹੋ ਜਿਹੀ ਵਿਰੋਧੀ ਤਾਕਤਾਂ ਨੂੰ ਆਪਣੇ ਸ਼ਹਿਰ ਦੇ ਵਿੱਚ ਨਾ ਵਸਾਓ ਤਾਂ ਕਿ ਸਾਡੇ ਜੋ ਸਮਾਜ ਦੇ ਲੋਕ ਆ ਉਹ ਆਪਣੇ ਅਮਨ ਸ਼ਾਂਤੀ ਦੀ ਜ਼ਿੰਦਗੀ ਜੀ ਸਕਣ ਅੱਜ ਪਠਾਨਕੋਟ ਦੇ ਹਾਲਾਤੇ ਜੁਕੇ ਨੇ ਸਾਡਾ ਡਿਫੈਂਸਰ ਦਾ ਸਾਰਨਾ ਵੱਡਾ ਖੇਤਰ ਪਠਾਨਕੋਟ ਦੀ ਮਮੂਨ ਕੈਂਟ ਉਹਦੇ ਸਰਾਉਂਡਿੰਗ ਆਸ-ਪਾਸ ਜਿੰਨੀ ਵੀ ਰੇੜੀਆਂ ਲੱਗੀਆਂ ਉਹ ਸਾਰੀ ਉਹ ਸਮਾਜ ਵਿਰੋਧੀ ਤਾਕਤਾਂ ਆ ਉਹ ਕਿਸ ਵਿਰੋਧ ਦੇ ਵਿੱਚ ਇਕੱਠੇ ਹੋ ਰਹੇ ਨੇ ਉਹ ਸਾਡੀ ਸਮਝ ਤੋਂ ਪਰੇ ਆ ਨਾ ਪ੍ਰਸ਼ਾਸਨ ਉਸ ਵੱਲ ਕੋਈ ਧਿਆਨ ਦੇ ਰਿਹਾ ਨਾ ਹੀ ਸਾਡੇ ਸਮਾਜ ਦੇ ਲੋਕ ਉਸ ਵੱਲ ਧਿਆਨ ਦੇ ਰਹੇ ਆ ਪਰ ਕੁਝ ਸਾਡੇ ਸਮਾਜ ਦੇ ਵਿੱਚ ਉਹਦੇ ਲੋਕ ਇਹ ਨੇ ਜਿਹੜੇ ਉਹਨਾਂ ਨੂੰ ਨਾਲ ਲੈ ਕੇ ਮੱਲਿਆ ਵਿੱਚ ਵਿਸਾਰੇ ਨੇ ਜਿੱਥੋਂ ਸਾਡੀ ਧੀ ਆਪਾਂ ਨਾ ਨਿਕਲਣਾ ਗੱਲ ਨੂੰ ਮੁਸ਼ਕਲ ਹੋ ਜਾਣਾ ਆ ਸਾੜੀ ਸਾਰੇ ਪਠਾਨਕੁਰ ਵਾਸੀਆਂ ਨੂੰ ਸਾਰੇ ਮੱਲਿਆ ਵਾਸੀਆਂ ਨੂੰ ਇਹ ਅਪੀਲ ਆ ਕਿ ਇਹੋ ਜੀ ਸ਼ਕਤੀਆਂ ਨਾਲ ਮਿਲ ਕੇ ਆਪਣੇ ਮਗਾਨ ਆਪਣੇ ਸਮਾਜਵਰਦੀ ਤਾਕਤ ਨੂੰ ਨਾ ਦੋ ਤਾਂ ਕਿ ਅਸੀਂ ਅਮਨ ਸ਼ਾਂਤੀ ਨਾਲ ਰਹਿ ਸਕੀਏ